ਲੈ ਵੀ ਚਾਚੀ, ਆਹ ਤਾਂ ਨਜ਼ਾਰਾ ਆ ਗਿਆ ਐਤਕੀਂ, ਹਨਾ? ਪਾਸ ਆ ਕੰਮ?
ਕੰਮ ਪੂਰਾ ਪਾਸ ਆ।
ਸਾਲੀ ਰੂਹ ਖੁਸ਼ ਹੋਈ ਜਾਂਦੀ ਹੈ ਦੇਖ ਦੇਖ ਖੇਤਾਂ ਨੂੰ।
ਇੱਕ ਨੰਬਰ ਜੀਰੀ ਬਣ ਰਹੀ ਹੈ।
ਕਰਾ ਦਈਏ ਮਸ਼ੀਨ ਬੁੱਕ ਫਿਰ?
ਹਾਂ ਹਾਂ, ਮਸ਼ੀਨ ਕਰਾ ਦਿਓ ਬੁੱਕ।
ਹਾਂ, ਫਿਰ ਹੁਣ ਸਾਲਾ ਐਂ ਚੱਕਰ ਪੈ ਜਾਣਾ, ਮਸ਼ੀਨ ਲਈਏ ਕਿਹੜੀ?
ਉਹੀ ਲੈਣੀ ਆਪਾਂ ਨੇ ਤਾਂ, ਉਹ ਕੁਬੋਟਾ ਵਾਲੀ।
ਕੁਬੋਟਾ ਦੀ ਲਈਏ, ਪਰ ਜਿਹੜੀ ਲਾ ਕੇ ਗਈ ਤੀ, ਉਹ ਲਾ ਕੇ ਗਈ ਤੀ ਆਪਣੇ ਕੈਰਾ ਵਾਲੀ, ਹੈਨਾ?
ਚੱਲ ਕੋਈ ਨਾ, ਉਹ ਤਾਂ ਲਾ ਕੇ ਤਾਂ ਗਈ ਜਿਹੜੀ।
ਆ ਜਾ ਬਈ ਗੋਗੀ, ਉਰੇ ਨੂੰ ਆ ਜਾ, ਥੋੜ੍ਹਾ ਲਵੇ ਨੂੰ ਆ ਜਾ, ਤੈਨੂੰ ਆਪਾਂ ਜੀਰੀ ਲੱਗੀ ਵੀ ਦਿਖਾਈਏ ਯਾਰ। ਅੱਜ ਆਪਾਂ ਤਕਰੀਬਨ ਤੀਆ ਥੈਲਾ ਲੈ ਕੇ ਰੇਹ ਦਾ ਪਹੁੰਚ ਚੁੱਕੇ ਆਂ। ਉਹ ਪਿੱਛੇ ਸਕੰਜਾ ਖੜ੍ਹਾ ਆਪਣਾ। ਤੇ ਪਨੀਰੀ ਬਹੁਤ ਛੋਟੀ ਤੀ ਜਿੱਦਣ ਲੱਗੀ ਤੀ ਇਹ।
ਜਦ ਤਾਂ ਉਦਣ ਤਾਂ ਹੈ ਉਹ ਇੰਨੀ ਇੰਨੀ ਕੁ ਤੀ ਇਹ।
ਇੰਨੀ ਇੰਨੀ ਕੁ ਤੀ। ਤੇ ਬੂਝਾ ਦੇਖ ਲੈ ਤੂੰ ਹੁੰਦਾ, ਹੁਣ ਇਹਦੀ ਸਪੀਡ ਚੈੱਕ ਕਰ ਤੂੰ ਬੂਝੇ ਦੀ, ਦੇਖ ਲੈ ਕਿੰਨੀ ਤੇਜ਼ ਮਤਲਬ ਬੂਝਾ ਹੋ ਰਿਹਾ। ਅਰ ਐਨ ਲਾਈਨਾਂ 'ਚ ਦੇਖ ਤੂੰ, ਸਾਲਾ ਸਵਾਦ ਆ ਪੂਰਾ, ਹਨਾ? ਜਦ ਟਰੈਕਟਰ ਅਗਲੀ ਵਾਰ ਇਹ ਪਾਇਆ ਕਰੂਗਾ, ਇਹਦੇ 'ਚ ਨੂੰ ਫਿਰਿਆ ਕਰੂਗਾ।
ਹਾਂ, ਇੱਕ ਪੈਰ ਉੱਚੇ, ਇੱਕ ਨੀਵੇਂ।
ਹੁਣ ਤਾਂ ਫਿਲਹਾਲ ਐਂ ਜਾਂਦਾ ਵੀ ਜਿਵੇਂ ਇੱਕ ਸਾਈਡ ਉੱਚੀ ਹੋ ਜਾਂਦੀ, ਇੱਕ ਸਾਈਡ ਨੀਵੀਂ ਹੋ ਜਾਂਦੀ ਹੈ, ਹਨਾ? ਚੱਕਰ ਆਪਾਂ ਨੂੰ ਅੱਜ ਕਿਹੜਾ ਪੈ ਰਿਹਾ ਤਾ, ਕਿਹੜੀ?
ਫੇਰ ਵੀ ਇੰਨਾ ਕੁ ਆ ਵੀ ਕਿਸੇ ਬੂਝੇ ਪਰ ਨਹੀਂ ਪੈਰ ਰੱਖ ਹੁੰਦਾ।
ਹਾਂ।
ਜਿਵੇਂ ਮਰਜ਼ੀ ਫਿਰੀ ਜਾਓ ਖੇਤਾਂ 'ਚ ਸਪਰੇਅ ਨੂੰ ਬਹੁਤ ਫਾਇਦਾ ਰਹੂਗਾ ਇਹਦਾ।
ਜਿਵੇਂ ਮਰਜ਼ੀ ਫਿਰੀ ਜਾਓ, ਰੇਹ ਸਪਰੇਅ ਨੂੰ ਫਾਇਦਾ, ਸਪਰੇਅ ਨੂੰ, ਹਾਂ।
ਸਿੱਧਾ ਲਾਈਨ ਦੇ ਵਿੱਚ ਨੂੰ ਹੋ ਜਾ।
ਸਿੱਧਾ ਲਾਈਨ 'ਚ ਨੂੰ ਹੋ ਜਾ, ਹਨਾ?
ਨਹੀਂ ਤਾਂ ਬੂਝੇ ਮੂਹਰੇ ਆਈ ਜਾਂਦੇ ਆ, 26 'ਚ ਤਾਂ ਖਾਸ ਕਰਕੇ ਬਹੁਤੇ ਆਉਂਦੇ ਆ।
ਜਿੱਦਣ ਆਪਾਂ ਨੇ ਟਰਾਇਲ ਲਿਆ ਇਹ, ਉਦਣ ਕਿਹੜੀਆਂ ਗੱਲਾਂ ਦਾ ਡਰ ਤਾਂ ਆਪਾਂ ਨੂੰ ਵੀ ਹਾਂ ਵੀ ਇਹ ਆਪਣੇ ਸਕਸੈਸ ਹੋ ਜਾਊਗਾ ਕਿ ਨਹੀਂ ਹੋਊਗਾ, ਉਹ ਦੱਸ ਵੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਡਰ ਤਾਂ ਆਪਾਂ ਨੂੰ।
ਇੱਕ ਤਾਂ ਐਂ ਤਾਂ ਵੀ ਇਹ ਜਦ ਮਸ਼ੀਨ ਇਹਦੇ ਵਿੱਚ ਚੱਲੂਗੀ, ਵੀ ਉਹਨੇ ਲੀਹਾਂ ਬਹੁਤ ਪਾ ਦੇਣੀਆਂ।
ਠੀਕ ਹੈ।
ਇੱਕ ਤਾਂ ਇਹਦਾ ਜ਼ਿਆਦਾ ਉਹ ਤਾਂ ਵੀ ਜਦ ਵਿੱਚ ਉਹਨੇ ਖੇਤ ਦੇ ਵਿੱਚ ਵੜਨਾ ਮਸ਼ੀਨ ਨੇ, ਕੱਦੂ ਕਰਿਆ ਵਾ, ਡਾਕਰ ਮਿੱਟੀ ਆ, ਵੀ ਉਹਨੇ ਲੀਹਾਂ ਪਾ ਦੇਣੀਆਂ ਬਹੁਤ, ਵੀ ਉਹਨੇ ਲੀਹਾਂ ਬਹੁਤ ਪਾ ਦੇਣੀਆਂ।
ਹਾਂ, ਹਾਂ। ਵੀ ਖੇਤ ਨੂੰ ਖਰਾਬ ਕਰੂ।
ਵੀ ਖੇਤ ਨੂੰ ਖਰਾਬ ਕਰੂਗੀ। ਕਿਉਂ ਆਪਣੇ ਐਂ ਆ ਵੀ ਜਦ ਇੱਕ ਵਾਰੀ ਆਪਾਂ ਸੁਹਾਗਾ ਮਾਰ ਦਈਏ, ਖੇਤ ਸਾਫ਼ ਕਰ ਦਈਏ, ਹਾਂ, ਉਹਦੇ ਬਾਅਦ ਜੇ ਕੋਈ ਚੀਜ਼ ਵਿੱਚੋਂ ਲੰਘਾ ਦਈਏ ਤਾਂ ਸਿੱਧੀ ਲੀਹ ਪੈ ਜਾਂਦੀ, ਉਹ ਦਿਖਦੀ ਓ ਰਹਿੰਦੀ ਆ।
ਪੈ ਜਾਂਦੀ ਹੈ, ਪੈ ਜਾਂਦੀ ਹੈ।
ਪਰ ਇਹਦੇ ਵਿੱਚ ਉਹਦੇ ਟਾਇਰ ਪਤਲੇ ਤੇ, ਇਹਦੇ ਵਿੱਚ ਲੀਹਾਂ ਲੂਹਾਂ ਪਈਆਂ ਨਹੀਂ ਉੱਕਣੇ।
ਕੱਦੂ ਵੀ ਬਹੁਤ ਡੂੰਘਾ ਹੋ ਗਿਆ ਤਾਂ ਰੇਹ ਪਾਉਂਦੇ ਲੱਖ ਦਾ ਪਤਾ ਆਪਾਂ ਨੂੰ।
ਕੱਦੂ ਬਹੁਤ ਡੂੰਘਾ ਹੋਇਆ ਉਰੇ।
ਅੱਛਾ, ਗਾਂਹ ਨੂੰ ਹੁਣ ਤਜਰਬਾ ਇੱਕ ਨਹੀਂ ਹੋਣਾ, ਤਜਰਬੇ ਕਈ ਹੋਣੇ ਆ ਗਾਂਹ ਨੂੰ।
ਗਾਂਹ ਨੂੰ ਤਾਂ ਯਾਰ ਮੇਰੀ ਤਾਂ ਸਲਾਹ ਹੋਰ ਆ ਵੀ ਲੇਜ਼ਰ ਮਾਰ ਕੇ ਨਾ, ਪਾਣੀ ਛੱਡ ਕੇ ਜਾਂ ਤਾਂ ਸੁਹਾਗਾ ਮਾਰ ਦੇਵੇ, ਸੁਹਾਗਾ ਮਾਰ ਦੇਵੇ ਯਾਰ।
ਹਾਂ, ਸਿੱਧਾ। ਚੱਕਰ ਪਤਾ ਕੀ ਹੈ, ਜਿਵੇਂ ਮੰਨ ਲੈ ਵੀ ਇਸ ਐਤਕੀਂ ਮੀਂਹ ਨਹੀਂ ਪਏ, ਰੌਣੀ ਕਰਕੇ ਖੇਤ ਵਾਹੁੰਦੇ ਰਹੇ ਆਂ ਆਪਾਂ।
ਰੌਣੀ ਕਰਕੇ ਵਾਹੇ ਖੇਤ।
ਗਾਹਾਂ ਨੂੰ ਜੇ ਮੰਨ ਲੈ ਵੀ ਆਪਾਂ ਰੌਣੀ ਕਰਕੇ ਖੇਤ ਵਾਹੇ, ਤਾਂ ਜਿਵੇਂ ਖੇਤ ਮਾੜਾ ਮੋਟਾ ਨਰਮ ਵੀ ਹੁੰਦਾ, ਗਿੱਲਾ ਗੁੰਨ੍ਹਿਆ ਜਾਂਦਾ, ਫਿਰ ਉਹ ਚ ਕਬਾੜ ਵੀ ਤਾਂ ਜੰਮਦਾ।
ਕਬਾੜ ਜੰਮਦਾ ਜੀ।
ਹੈਨਾ? ਫਿਰ ਕੱਦੂ ਦਾ ਤਾਂ ਹੈ ਆਪਾਂ ਨੂੰ ਵੀ ਚੱਲ ਕਬਾੜ ਪੱਟਿਆ ਜਾਂਦਾ, ਫਿਰ ਉਹਦੇ ਚ ਜੇ ਇਕੱਲੇ ਹਲ ਘੁਮਾ ਦੇਵੇ।
ਪਤਾ ਕੀ ਹੈ, ਜਿਹੜੇ ਆਪਣੇ ਲੇਬਰ ਜੀਰੀ ਲਾਉਂਦੀ ਹੈ ਨਾ, ਜੇ ਆਪਾਂ ਨਾ ਲੇਜ਼ਰ ਮਾਰ ਕੇ ਲਵਾਈਏ, ਉਹਨਾਂ ਤੇ ਇਹ ਗੁੱਠੇ ਲੱਗ ਜਾਂਦੇ ਦੁਖਣ।
ਅੱਛਾ, ਲੇਬਰ ਦੇ ਗੁੱਠੇ ਦੁਖਣ ਲੱਗ
ਹਾਂ, ਨਹੁੰਆਂ 'ਚ ਮਿੱਟੀ ਗਾਰਾ ਭਰ ਜਾਂਦਾ, ਗੱਡ ਨਹੀਂ ਹੁੰਦਾ ਡੱਕਾ ਉਹਨਾਂ ਤੇ।
ਇਹਦੀ ਲੇਲਣੀ ਹੁੰਦੀ ਹੈ ਫਿਰ।
ਇਹ ਜ਼ਿਆਦੇ ਗਾਰਾ ਗਾਰਾ ਹੁੰਦਾ, ਉਹ ਤਾਂ ਯਾਰ ਉਹਨਾਂ ਨੇ ਤਾਂ ਪੋਲਾ ਪੋਲਾ ਰੱਖੀ ਜਾਣਾ ਬਸ।
ਹਾਂ।
ਉਹਨਾਂ ਨੇ ਪੱਕੇ ਤੱਕ ਥੋੜ੍ਹਾ ਪਹੁੰਚਾਉਣਾ ਡੱਕੇ ਨੂੰ।
ਪੱਕੇ ਤੱਕ ਨਹੀਂ ਪਹੁੰਚਾਉਣਾ ਉਹਨਾਂ ਨੇ।
ਉਹ ਤਾਂ ਉੱਪਰ ਉੱਪਰ ਰੱਖੀ ਜਾਂਦੇ ਆ।
ਉੱਪਰ ਉੱਪਰ ਰੱਖੀ ਜਾਂਦੇ ਆ। ਇਹ ਹੁਣ ਠੀਕ ਹੈ, ਫਿਰ ਮਸ਼ੀਨ ਲਿਆਈਏ ਗਾਂਹ ਨੂੰ?
ਹਾਂ ਹਾਂ, ਮਸ਼ੀਨ ਤਾਂ ਲਿਆਉਣੀ ਆ।
ਠੀਕ, ਫਿਰ ਪਨੀਰੀ ਵਾਲਾ ਠੇਕਾ ਕੌਣ ਕਰੂਗਾ ਫਿਰ ਪਨੀਰੀ ਦਾ ਆਪਣੇ ਨਾਲ?
ਪਨੀਰ ਤਾਂ ਗੋਗੀ ਨੂੰ ਦੇ ਦਾਂਗੇ।
ਅੱਛਾ, ਗੋਗੀ ਢਿੱਲੋਂ।
ਹਾਂ।
ਠੀਕ
ਇਹੀ ਪ੍ਰੋਜੈਕਟ ਇਹ ਜਿਹਾ ਤਾਂ ਇਹੀ ਪਾਸ ਕਰਦਾ ਹੁੰਦਾ।
ਜਾਣੀ ਖੇਤੀਬਾੜੀ ਵਾਲਾ ਆਪਣੇ ਚ ਗੋਗੀ ਓ ਹੈ ਜ਼ਿਆਦਾਤਰ, ਹਨਾ, ਜੇ ਇਹ ਮਤਲਬ ਰੱਖਦਾ ਸਾਰਾ ਹਿਸਾਬ ਕਿਤਾਬ। ਬਾਕੀ ਗੋਗੀ ਵੀ ਸਾਡੇ ਨਾਲ ਹੈ, ਉਹ ਤੇ ਵੀ ਪੁੱਛਦੇ ਹਾਂ ਆਪਾਂ ਵੀ ਮਸ਼ੀਨ ਲਿਆਈਏ ਕਿ ਨਾ ਲਿਆਈਏ ਹੁਣ, ਹਨਾ। ਗੋਗੀ ਨੂੰ ਲੱਭਦੇ ਆ, ਗੋਗੀ ਕਿੱਥੇ ਆ ਕਿੱਥੇ ਨਹੀਂ। ਇਹਦੇ ਵਿੱਚ ਅੱਜ ਮੈਨੂੰ ਲੱਗਦਾ ਅੱਧੀ ਕੁ ਲੇਬਰ ਨੇ ਵੀ ਲਾਈ ਵੀ ਆਪਣੀ।
ਉਹ ਪਰਲੇ ਪਾਸੇ ਲਾਈ ਵੀ ਆ।
ਆਹ ਖੱਤੇ 'ਚ, ਹਨਾ? ਜੀਰੀ ਦਾ ਕੁਛ ਨਹੀਂ ਪਤਾ ਲੱਗਦਾ, ਦੇਖ ਦਿਨੋਂ ਦਿਨ
ਦੀ ਲੱਗੀ ਵੀ ਯਾਰ, ਆਹ ਇੱਥੇ ਤੇ ਲੈ ਕੇ ਇਹ, ਹਾਂ, ਆਹ ਸਾਰੀ ਦੇਖ ਲਓ ਉਹ ਤੱਕ।
ਹਾਂ, ਆਹ ਸਾਰੀ ਪੱਟ।
ਜਿੱਥੇ ਤੱਕ ਉਹ ਸਫੈਦੇ ਦਿਖਦੇ ਆ। ਹਾਂ। ਇਹ ਇੱਕੇ ਦਿਨ ਦੀ ਲੱਗੀ ਵੀ ਆ।
ਸਾਰੀ ਇੱਕ ਦਿਨ ਦੀ ਹੈ। ਅੱਛਾ, ਇੱਕ ਦੇਖ ਲੈ ਤੂੰ, ਚਾਹੇ ਉਹ ਖੁੰਝੇ ਖੜ ਜਾ, ਜਿੱਥੇ ਹੁਣ ਮਤਲਬ ਆਪਾਂ ਵੱਟ ਤੇ ਖੜੇ ਆ, ਇੱਥੇ ਖੜ ਜਾ, ਚਾਹੇ ਤਾਂ ਇੱਧਰਲੀ ਆਹ ਸਫੈਦੇ ਵਾਲੀ ਸਾਈਡ, ਜਿੱਧਰ ਨੂੰ ਮਰਜ਼ੀ ਦੇਖ ਲੈ, ਆਏ ਨੂੰ ਵੀ ਲਾਈਨਾਂ ਲੱਗਦੀਆਂ, ਇੱਧਰ ਨੂੰ ਤਿਰਛੇ ਦੇਖ ਲੈ, ਇੱਧਰ ਨੂੰ ਵੀ ਲਾਈਨਾਂ ਲੱਗਦੀਆਂ।
ਯਾਰ, ਉਹ ਤਾਂ ਮਸ਼ੀਨ ਆ, ਉਹਨੇ ਤਾਂ ਮਸ਼ੀਨ ਨੇ ਤਾਂ ਆਪਣੇ ਜਿੱਥੇ ਉਹ ਬੰਨ੍ਹੀ ਵੀ ਉੱਥੇ ਉੱਥੇ ਹੀ ਲਾਉਣੇ ਆ।
ਉਹ ਕਿਤੇ ਕਿਤੇ ਤਾਂ ਅੱਜ ਮੈਂ ਐਂ ਵੀ ਦੇਖਿਆ ਵੀ ਜਿਹੜੀ ਲੇਬਰ ਲਾਉਂਦੀ ਹੈ, ਉਹ ਵੀ ਮਸ਼ੀਨ ਨਾਲੋਂ ਘੱਟ ਨਹੀਂ ਲਾਉਂਦੀ, ਲਾਈਨਾਂ 'ਚ ਐਨ ਸਿੱਧਾ।
ਬਹੁਤ ਵਧੀਆ ਸਿੱਧੀ ਲਾਈਨਾਂ ਚ ਲਾਉਂਦੇ ਆ। ਹੁਣ ਐਂ ਤਾਂ ਜਿਹੜੇ ਆ ਕਹਿੰਦੇ ਆ ਯੂਨੀਵਰਸਿਟੀਆਂ ਵਾਲੇ ਆਪਣੇ ਬੀਜ ਤਿਆਰ ਕਰਦੇ ਆ, ਇਹ ਤਾਂ ਸਿੱਧੀ ਰੱਸੀ ਬੰਨ੍ਹ ਲੈਂਦੇ ਆ।
ਅਸੀਂ ਸਿੱਧੀ ਰੱਸੀਆਂ ਬੰਨ੍ਹਦੇ ਆ, ਹਨਾ?
ਹਾਂ, ਰੱਸੀ ਬੰਨ੍ਹਦੇ ਆ, ਉਹਦੇ ਰੱਸੀ ਦੇ ਨਾਲ ਨਾਲ ਲਾਊਗੀ ਡੱਕੇ।
ਉਹਦੇ ਨਾਲ ਨਾਲ ਲਾਊਗੀ। ਹੁਣ ਇਹ ਦੇਖ ਲੈ, ਕਿਤੇ ਕਿਤੇ ਜਿੱਥੇ ਦੋ ਦੋ ਡੱਕੇ ਲੱਗੇ ਹੋਏ ਆ, ਉੱਥੇ ਦੇਖ ਲੈ ਬੂਝਾ ਕਿੰਨਾ ਜ਼ਿਆਦਾ ਹੋ ਰਿਹਾ ਹੈ ਨਾ। ਆਹ ਜਿਵੇਂ ਹੁਣ
ਬੂਝਾ ਤੇ ਇਹਦਾ ਜ਼ਿਆਦਾ ਹੋਣਾ ਹੀ ਆ, ਪਨੀਰੀ ਬਹੁਤ ਨਰਮ ਲੱਗੀ ਵੀ ਆ।
ਪਨੀਰੀ ਨਰਮ ਲੱਗੀ ਵੀ ਆ। ਕੁਛ ਵੀ ਕਰਨਾ, ਚਾਹੇ ਗਡਾਈ ਵੀ ਕਰਨੀ ਹੈ, ਗਡਾਈ ਕਰਨੀ ਵੀ ਸਿਖਾ ਲਈ ਇਹਦੇ ਵਿੱਚ।
ਹੋਰ ਇਹ ਤਾਂ ਉਹ ਦਿਖਦਾ ਹੀ ਹੈ ਵੀ ਸੌਖਾ ਸਾਰਾ ਹੀ ਕੰਮ।
ਹਾਂ, ਸਾਰਾ ਕੰਮ।
ਤੁਰਨਾ ਸੌਖਾ ਹੈ ਬਹੁਤ, ਪਹਿਲੀ ਗੱਲ ਤਾਂ ਇਹ ਆ।
ਤੇ ਹੁਣ ਟ੍ਰਾਇਲ ਐਤਕੀਂ ਦੋ ਤਿੰਨ ਇਦਾਂ ਦੇ ਹੋਏ ਪਏ ਆ ਵੀ ਆਪਣੇ ਲੇਜ਼ਰ ਕਰਕੇ ਵੀ ਸਿੱਧੀ ਉਹ ਹੋਈ ਵੀ ਹੈ, ਲਵਾਈ ਕਰੀ ਵੀ ਆਪਣੇ, ਤੇ ਆਪਾਂ ਨੇ ਕੱਦੂ ਕਰਕੇ ਲਵਾਈ ਕਰੀ ਵੀ ਆਪਣੀ। ਹੁਣ ਗੱਲ ਐਂ ਆ ਵੀ ਦੇਖਦੇ ਆ ਵੀ ਹੁਣ ਝਾੜ ਦੇ ਵਿੱਚ ਮੇਰੇ ਹਿਸਾਬ ਦੇ ਨਾਲ ਤਾਂ ਉੱਪਰ ਜਾਊਗਾ ਕੰਮ ਵੀ।
ਪਤਾ ਕਿਆ, ਜਿਹੜੇ ਤਾਂ ਖੇਤ ਪਾਣੀ ਖਾਂਦੇ ਆ, ਉੱਥੇ ਤਾਂ ਕੱਦੂ ਕਰ ਲਵੇ।
ਕੱਦੂ ਕਰ ਲਵੇ।
ਜਿਹੜੇ ਖੇਤ ਹੁਣ ਪਾਣੀ ਨਹੀਂ ਖਾਂਦੇ, ਹੁਣ ਜਿਵੇਂ ਇਹ ਖੇਤ ਪਾਣੀ ਨਹੀਂ ਖਾਂਦੇ ਇਹ।
ਹਾਂ, ਹਾਂ, ਹਾਂ।
ਇਹਨਾਂ ਨੂੰ ਕਿਆ ਲੋੜ ਹੈ, ਇਹਨਾਂ ਲੇਜ਼ਰ ਮਾਰ ਕੇ ਚੱਲ ਜੀਰੀ ਲਾਓ ਬਸ।
ਜੀਰੀ ਲਾਓ। ਉਹ ਉੱਥੇ ਖੁੰਝਾ ਛੱਡਿਆ ਵਾ ਨਹੀਂ ਆਪਾਂ ਨੇ, ਉਹ ਕੱਲਾ ਲੇਜ਼ਰ ਮਾਰ ਕੇ ਆਏਂ ਲਾਈ ਵੀ ਉੱਥੇ ਕਿਹੜੇ ਘੱਟ ਬੂਝਾ ਹੋ ਰਿਹਾ ਆ, ਦੇਖ ਲੈ ਤੂੰ ਰੇਹ
ਲੇਜ਼ਰ ਮਾਰ ਕੇ ਐਂ ਲਾਇਆ ਵਾ। ਸਮਾਂ ਜ਼ਿਆਦਾ ਹੁੰਦਾ ਯਾਰ, ਜੜ ਜਿੰਨਾ ਚਿਰ ਪੱਕੇ 'ਚ ਨਹੀਂ ਨਾ ਪਹੁੰਚਦੀ, ਉਨਾ ਚਿਰ।
ਚੱਕਰ ਤਾਂ ਉਹੀ ਪੈ ਗਿਆ ਜਿਹੜਾ ਤੈਂ ਦੱਸਿਆ ਵੀ ਲੇਬਰ ਦੇ ਗੁੱਠੇ ਦੁਖਣ ਲੱਗ ਜਾਂਦੇ ਨਾ, ਜੀਰੀ ਕਾਮਯਾਬ ਹੁੰਦੀ ਹੈ। ਇਹ ਨਹੀਂ ਹੈ ਵੀ ਹਾਂ ਉਹਦੀ ਜੜ ਨਹੀਂ ਫੜੂਗੀ ਜੀ, ਬੂਝਾ ਘੱਟ ਕਰੂ, ਬੂਝਾ ਬਾਝਾ ਸਾਰਾ ਉਨਾ ਹੀ ਕਰ ਜਾਂਦੀ ਹੈ। ਬਸ ਚੱਕਰ ਐਂ ਆ ਵੀ ਲੇਬਰ ਨੂੰ ਤੰਗੀ ਹੁੰਦੀ ਹੈ।
ਤੰਗੀ ਹੁੰਦੀ ਹੈ ਲੇਬਰ ਨੂੰ, ਗੱਡਿਆ ਨਹੀਂ ਜਾਂਦੇ।
ਗੱਡਿਆ ਨਹੀਂ ਜਾਂਦਾ। ਕਬਾੜ ਦਾ ਤਾਂ ਨਹੀਂ ਫਿਰ ਜ਼ਿਆਦਾ ਮਸਲਾ ਹੋਊਗਾ ਵੀ ਹਾਂ ਕਬਾੜ ਬਹੁਤਾ ਹੋ ਜਾਊਗਾ?
ਕਿਵੇਂ, ਕਬਾੜ ਕਾਹਤੇ ਹੋਊਗਾ?
ਲੇਜ਼ਰ ਵਾਲੇ ਖੇਤਾਂ 'ਚ ਆਹੀ ਚੱਕਰ ਹੈ ਵੀ ਹਾਂ ਕਬਾੜ ਨਾ ਜ਼ਿਆਦਾ ਹੋਵੇ।
ਨਹੀਂ, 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 ਇਹਦਾ ਪਹਿਲਾਂ 5-7 ਦਿਨ ਪਾਣੀ ਖੜਨਾ ਚਾਹੀਦਾ ਹੈ। ਜਦ ਪਾਣੀ 5-7 ਦਿਨ ਖੜ ਗਿਆ, ਆਪਣਾ ਇੱਕ ਦਵਾਈ ਪੈ ਗਈ ਕਬਾੜ ਵਾਲੀ, ਉਹ ਤੇ ਬਾਅਦ ਤਾਂ ਮਤਲਬ ਹੀ ਨਹੀਂ ਕਬਾੜ ਜੰਮਣੇ ਦਾ।
ਉਸ ਤੋਂ ਬਾਅਦ ਮਤਲਬ ਨਹੀਂ, ਹਨਾ। ਲੈ ਬਾਕੀ ਹੁਣ ਗੋਗੀ ਨਾਲ ਕਰਾ ਦਈਏ ਗੱਲਬਾਤ। ਗੋਗੀ ਬਾਈ ਆਪਣੇ ਕੋਲ ਹੈ। ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਲੱਸੀ ਨੇ ਸਿਹਤਾਂ ਡਾਊਨ ਕਰਤੀਆਂ ਤੇਰੀਆਂ।
ਅੱਜ ਤਾਂ ਯਾਰ ਹੋਰੇ ਕੁਛ ਹੋਇਆ ਪਿਆ।
ਜਦ ਤੈਨੂੰ ਕਿਹਾ ਤਾਂ ਨਾ ਪੀਆ ਕਰ ਲੱਸੀ ਸਵੇਰੇ, ਜਦ ਰੇਹ ਪਾਉਣਾ ਹੁੰਦਾ ਨਾ ਪੀਆ ਕਰ।
ਨਾਲੇ ਤੁਸੀਂ ਮੈਨੂੰ ਕਹਿੰਦੇ ਚਿੱਟਾ ਸੂਟ ਪਾ ਕੇ ਆ ਜਾ, ਤੈਨੂੰ ਲੋੜ ਨਹੀਂ ਰੇਹ ਪਾਉਣ ਦੀ, ਅਸੀਂ ਪਾਉਂਗੇ।
ਨਹੀਂ, ਕੋਈ ਨਹੀਂ, ਪਵਾਵਾਂਗੇ, ਸਭ ਨੂੰ ਮੌਕਾ ਦਿੱਤਾ ਜਾਊਗਾ ਕਿਉਂਕਿ ਥੈਲੇ ਦੋ ਦੋ ਆਉਣੇ ਆਪਾਂ ਸਾਰਿਆਂ।
ਮੈਂ ਖੋਲ੍ਹੀ ਜਾਊਂਗਾ ਥੈਲੇ।
ਉਹ ਤਾਂ ਬੋਲ ਵੀ ਨਹੀਂ ਰਿਹਾ ਅੱਜ, ਲੱਸੀ ਪਿਲਾਤੀ ਤਾਂ ਉਹਨੂੰ।
ਐਤਕੀ ਇੱਕ ਨਾ ਮੈਨੂੰ ਹੋਰ ਗੱਲ ਨਹੀਂ ਸਮਝ ਲੱਗ ਰਹੀ, ਪੱਤਾ ਲਪੇਟ ਹੁਣ ਤੇ ਉਹ ਪੈਣ ਲੱਗ ਗਈ, ਦੇਖ ਲੈ।
ਉਹ ਗਰਮੀ ਬਹੁਤ ਆ ਬਾਈ।
ਪੱਤਾ ਲਪੇਟ ਤੇ ਉਹ
ਮੀਂਹ ਨੇ ਝਾੜਨੀ ਆ ਗੋਗੀ ਇਹ।
ਬਹੁਤ ਆ, ਮੀਂਹ ਤਾਂ ਪੈ ਨਹੀਂ ਰਿਹਾ।
ਆਹ ਦੇਖ, ਆਹ ਬੂਟੇ ਨੂੰ ਦੇਖ ਕਿੰਨੀ ਲੱਗੀ ਵੀ ਆ।
ਕਿਵੇਂ ਮਸ਼ੀਨ ਵਾਲੀ ਲਵਾਈ ਦੀ ਬਾਰੇ ਕੀ ਕਹਿਣਾ ਚਾਹੁੰਦਾ? ਅੱਜ ਮਸਲਾ ਆਇਆ ਵੀ ਮਸ਼ੀਨ ਦੀ ਲਵਾਈ ਤੇ ਹੀ ਸਾਰੀ ਵੀਡੀਓ ਅੱਜ ਵਾਲੀ।
ਬਹੁਤ ਵਧੀਆ ਮਸ਼ੀਨ ਦੀ ਲਵਾਈ ਆ। ਗਾਹਾਂ ਗਾਹਾਂ ਤਾਂ ਨਾ ਬਸ ਐਂ ਖੜ ਜਾਣਾ ਕਰਨਾ ਡੋਲ ਪਰ। ਬਸ। ਬਸ। ਰੇਹ ਵੀ ਆਪਣਾ ਆਹ ਦੇਖ ਹੁਣ ਜਿਵੇਂ ਭਿੱਜਣੇ ਵਾਲਾ ਕੰਮ ਸਾਰਾ ਚੱਕਿਆ ਜਾਣਾ।
ਜੋਧਾਂ ਵਾਲਾ ਵੀਰ 10 ਕੁ ਵਜੇ ਲੱਗਦਾ ਹੁੰਦਾ, ਕਹਿੰਦਾ 4-5 ਵਜੇ ਤੱਕ 70 ਕੁ ਥੈਲੇ, 80 ਥੈਲੇ।
70 ਥੈਲੇ, 80 ਥੈਲੇ।
ਪਾਣੀ ਕਿਵੇਂ ਚੋਂਦਾ?
ਆਹ ਦੇ ਮੇਰੇ ਪੱਤੇ ਵੀ ਚੋਂਦਾ, ਮੇਰੇ ਪੱਤੇ ਵੀ ਚੋਂਦਾ।
ਗਰਮੀ ਬਹੁਤ ਹੈ।
ਤੇਰੇ ਪਰ ਤਾਂ ਘੱਟੇ ਚੋਂਦਾ ਹੈ।
ਤੇ
ਮੈਂ ਤੈਨੂੰ ਮੇਰੀ ਮੱਥੇ ਦੀ ਗਰਮੀ ਨਹੀਂ ਦੱਸਦੀ।
ਦਿਖਾ ਜੜ ਪੱਟ ਕੇ ਮੈਨੂੰ ਵੀ ਕਿਵੇਂ ਦਾ ਬੂਝਾ ਥੱਲੇ ਤੇ।
ਇੱਕ ਹੋਰ ਦੇਖ, ਜਿੱਥੇ ਮਸ਼ੀਨ ਨੇ ਲਾਏ ਵੇ ਆ ਦੋ ਦੋ ਡੱਕੇ, ਉੱਥੇ ਜਿੱਥੇ ਲੱਗੇ ਵੇ ਆ ਦੋ ਦੋ ਡੱਕੇ, ਹਾਂ, ਉਹਨੇ ਬੂਝਾ ਵੱਧ ਕਰਿਆ ਵਾ। ਜਿੱਥੇ ਲੱਗੇ ਵੇ ਆ ਪੰਜ ਪੰਜ ਛੇ ਛੇ ਡੱਕੇ ਇਕੱਠੇ, ਉਹ ਉਵੇਂ ਓ ਖੜੇ ਆ, ਉਹ ਹਲੇ ਬੂਝਾ ਨਹੀਂ ਕਰ ਰਹੇ।
ਉਹ ਬੂਝਾ ਨਹੀਂ ਕਰ ਰਹੇ।
ਹਾਂ।
ਇਹ ਚੱਕਰ ਦੋ ਪਏ ਆ ਕਹਿੰਦੇ, ਇੱਕ ਤਾਂ ਵੀ ਆਪਣੇ ਪਾਣੀ ਜ਼ਿਆਦਾ ਵੀ ਤਾ ਗੋਗੀ, ਤੇ ਨੰਬਰ 2 ਆਪਣੀ ਪਨੀਰੀ ਕਹਿੰਦੇ ਭਿੱਜ ਗਈ ਤੀ ਬਾਹਰ।
ਹਾਂ, ਪਨੀਰੀ ਭਿੱਜ
ਰਾਤ ਨੂੰ ਮੀਂਹ ਨਹੀਂ ਪਈ ਗਿਆ ਆਪਣਾ ਟਰਾਲੀ ਦੇ ਉੱਪਰ, ਉਹ ਤਾਂ ਆਪਾਂ ਨੇ ਜਦ ਫਿਰ ਖਾਸਾ ਪੈ ਗਿਆ ਤਾਂ ਫਿਰ ਆਪਾਂ ਨੇ ਅੰਦਰ ਲੈ ਕੇ ਗਏ ਆ। ਹਲਕੀ ਫੁਲਕੀ ਜਿਹੜੀ ਮਿੱਟੀ ਨਾਲ ਹੈਗੀ ਤੀ ਮੈਟਾਂ ਪਰ ਤੇ ਉਹ ਸਾਰੀ ਝੜ ਗਈ ਤੀ। ਦਿਖਾਈਂ, ਇੱਕ ਬੂਝਾ ਪੱਟ ਕੇ ਦੇ, ਆਹੀ ਦੇ ਦੇ ਪੱਟ ਕੇ। ਇਹ ਮਸ਼ੀਨ ਤੇ ਸਬਸਿਡੀ ਹੈਗੀ ਹੈ।
ਅੱਛਾ।
4 ਕੁ ਲੱਖ ਰੁਪਏ ਦੀ, 3 ਤੋਂ 4 ਲੱਖ ਰੁਪਏ ਦੀ।
ਜੜ ਦੇਖ। ਚਿੱਟੀ ਪਈ ਆ ਬਿਲਕੁਲ।
ਯਾਰ ਇਹਨੇ 1-2 ਮਹੀਨਾ ਹੁਣ ਗਰੋਥ ਹੀ ਕਰਨੀ ਹੈ, 1 ਮਹੀਨਾ ਪੂਰੀ ਗਰੋਥ ਹੀ ਕਰਨੀ ਹੈ।
ਦੋ ਦੋ ਡੱਕੇ ਲੱਗੇ ਹੋਏ ਆ ਇਕੱਠੇ, ਦੇਖ ਹੁਣ ਦੋ ਦੋ ਡੱਕੇ ਬੂਝਾ ਕਰ ਰਹੇ ਆ। ਆਹ ਕੱਲਾ ਡੱਕਾ ਬੂਝਾ ਕਰ ਰਿਹਾ ਆ ਇਹਦੇ ਨਾਲ ਤਾਂ।
ਇਹਨੂੰ ਅਲੱਗ ਲਾ ਦੇ, ਉਹਨੂੰ ਗਾਹਾਂ ਲਾ ਦੇ, ਅਲੱਗ ਅਲੱਗ ਕਰ ਦੇ ਇਹਨਾਂ ਨੂੰ। ਉਹ ਲਾ ਕੇ ਸੱਜੇ ਹੱਥ ਕੋਲੇ ਲਾ ਦੇ ਆਪਣੇ, ਇੱਥੇ ਲਾ ਦੇ। ਉਰੇ ਲਗਭਗ ਆਹ ਡੋਲ ਤੀ, ਇੱਥੇ ਤੱਕ ਤਾਂ ਪਾਣੀ ਹੈਗਾ ਤਾਂ ਉਦਣ।
ਉਦਣ ਤਾਂ ਦਿਖਦੀ ਨਹੀਂ ਤੀ ਇਹ ਪਾਣੀ।
ਦਿਖਦੀ ਨਹੀਂ ਤੀ ਜਿੱਦਣ ਲੱਗੀ ਤੀ ਇਹ, ਹੈ ਨਾ?
ਉਦੋਂ ਪਨੀਰੀ ਛੋਟੀ ਤੀ, ਇੰਨੀ ਇੰਨੀ ਕੁ ਤਾਂ ਪਨੀਰੀ ਤੀ।
ਪਨੀਰੀ ਜ਼ਿਆਦਾ ਛੋਟੀ ਤੀ।
ਇੰਨੀ ਵਿੱਚ ਲੰਘ ਗਈ, ਇੰਨੀ ਉੱਪਰ ਪਾਣੀ ਨੇ।
ਇਹਨੂੰ ਹਲੇ ਟਾਈਮ ਹੋਰ ਲੱਗੂਗਾ, ਇਹਨੂੰ ਹਲੇ ਐਨ ਸੈੱਟ ਜਿਹੀ ਹੋਣ ਨੂੰ।
ਉਹਦੇ ਦਿਨ ਵੀ ਕਿੰਨੇ ਕੁ ਹੋਏ ਇਹਨੂੰ?
ਦਿਨ ਵੀ ਕਿੰਨੇ ਕੁ ਹੋਏ ਆ, ਸਹੀ ਗੱਲ।
ਨਹੀਂ, ਇਹਨੂੰ 20, 22, 20 ਕੁ ਦਿਨ ਤਾਂ ਹੋ ਗਏ ਜੀ।
ਗੋਗੀ ਫਿਰ ਕੋਈ ਨਹੀਂ, ਰੇਹ ਦਾ ਵੀ ਆਪਣਾ ਨਿਬੜ ਚੱਲਿਆ ਕੰਮ ਹੁਣ, ਰੇਹ ਨੇ ਦੇਖੀਂ ਤੂੰ ਕਿੱਥੇ ਲੈ ਆਣੀ ਹੈ।
15 ਦਿਨ ਹੋਏ ਇਹਨੂੰ।
ਅਸਲ 'ਚ ਮੌਸਮ ਵੀ ਨਹੀਂ ਨਾ ਇਸ ਵਾਰ ਚੰਗੀ ਤਰ੍ਹਾਂ ਖੁੱਲ੍ਹੇ ਹੈਗੇ। ਗੱਲ ਤਾਂ ਮੌਸਮ ਤੇ ਵੀ ਆ ਜਾਂਦੀ ਹੈ ਸਾਰੀ। ਅੱਛਾ, ਰੇਹ ਦੇ ਵਿੱਚ ਗੋਗੀ ਕੁਛ ਪਾ ਰਹੇ ਆ ਆਪਾਂ ਅੱਜ, ਜਿਹੜੇ ਤੀਆ ਤੀਆ ਥੈਲਾ ਲੈ ਕੇ ਆਏ ਆ?
ਨਹੀਂ, ਆਪਾਂ ਬਾਈ ਕੁਛ ਵੀ ਨਹੀਂ ਪਾ ਰਹੇ। ਵੈਸੇ ਜਿੱਥੇ ਹੱਦ ਤੱਕ ਮੈਨੂੰ ਲੱਗਦਾ ਹੈ ਵੀ ਜਿਹੜੇ ਉਹ ਬਿਨਾਂ ਮਤਲਬ ਜਿਹੇ ਵਾਲੇ ਤੱਤ ਆ, ਉਹ ਵੀ ਨਹੀਂ ਪਾਉਣੇ ਚਾਹੀਦੇ। ਜਿਵੇਂ ਜ਼ਿੰਕ ਪਾ ਲਓ। ਜ਼ਿੰਕ ਆਪਾਂ ਨੇ ਪਿਛਲੀ ਵਾਰੀ ਪਾ ਲਈ ਤੀ। ਉਹਦੇ ਵਿੱਚ ਸਲਫਰ ਨਾਲ ਮਿਲ ਜਾਂਦੀ ਹੈ।
ਐਤਕੀਂ ਤਾਂ ਪਾ ਕੇ ਦੇਖੀ ਆਪਾਂ ਇੱਕ ਦੋ ਕਿੱਲਿਆਂ 'ਚ।
ਹਾਂ, ਇੱਕ ਦੋ ਕਿੱਲਿਆਂ 'ਚ ਫਿਰ ਜਿਹੜੇ 'ਚ ਉਹ ਤੇ 110 ਪੀਲਕ ਪਰਤੀ।
ਯਾਰ, ਜਿਹੜੇ ਹੁਣ ਤੀਏ ਥੈਲੇ ਨਾਲ ਪਾ ਰਹੇ ਆ, ਇਹਦਾ ਕੀ ਮਤਲਬ ਹੈ ਕਿ ਇਹਦਾ ਫਾਇਦਾ?
ਕਿਹੜਾ?
ਕਿਹੜੇ ਦਾ?
ਜੇ ਪਹਿਲਾਂ ਪਹਿਲਾਂ ਹੀ ਪਾ ਲਵੇ ਜੇ ਕੋਈ ਤੱਤ।
ਪਹਿਲਾਂ ਤਾਂ ਨਹੀਂ ਪਾਈ ਵੀ ਪਿਛਲੀ ਵਾਰੀ ਪਾਈ ਵੀ ਤੀ, ਵੀ ਐਤਕੀ ਕਾਹਨੂੰ ਪਾਉਣੀ ਆ, ਵੀ ਹੁਣ ਆਪਾਂ ਨੇ ਖਰਚੇ ਕੰਨੀ ਵੀ ਦੇਖਣਾ।
ਉਰੇ ਆਪਣੇ ਪੱਤਾ ਨਹੀਂ ਪੀਲਾ ਜਿਹਾ ਹੋਇਆ ਵਾ, ਪਾਰ ਆਪਣੇ ਪੱਤਾ ਪੀਲਾ ਹੋਇਆ ਵਾ।
ਪਾਰ ਤਾਂ ਹੀ ਤਾਂ ਪਾਈ ਆ ਫਿਰ।
ਦੂਆ 110 ਆ।
ਉਹ ਬੀਜ ਦਾ 110 ਆ, ਇੱਕ ਉਹ ਸਿਓਟੀ, ਉਹਦਾ ਜ਼ਮੀਨ ਦਾ ਬੀਜ ਆ ਉਹ, ਉਹ ਆਪਣੀ ਡਾਕਰ 'ਚ ਪਹਿਲੀ ਵਾਰੀ ਵੀ ਊਂ ਲੋਕ ਲਾਉਂਦੇ ਹੋਣੇ, ਆਪਾਂ ਨੇ ਪਹਿਲੀ ਵਾਰੀ ਲਾਇਆ।
ਆਪਾਂ ਪਹਿਲੀ ਵਾਰ ਲਾਇਆ।
ਹਾਂ।
ਤੇ ਹੁਣ ਖੋਲ੍ਹਦੇ ਹਾਂ ਜੀ ਥੈਲੇ ਤੇ ਹੁਣ ਪਾਉਣੇ ਆ ਯੂਰੀਆ।
ਨਹੀਂ ਪਾਇਆ ਜਿੰਕ ਜੁੰਕ, ਉੱਥੇ ਹੀ ਪਾਈ ਆ ਬਸ, ਪਾਰੇ ਪਾਈ ਆ।
ਆਹ ਆਪਣੀ 124 ਦੀ ਪੱਟ ਆ ਗਈ।
ਹੁਣ ਆ
ਇੱਧਰ ਨੂੰ ਆ ਸਾਰੀਆਂ ਕੋਠੇ ਦੇ ਉੱਪਰ ਨੂੰ ਘੁੰਮ ਘੁੰਮ ਕੇ ਸਾਡੀ ਦੂਈ ਆ ਗਈ।
ਉਧਰ 29 ਲੱਗੀ ਵੀ ਆ, 3.5 ਕਿੱਲੇ, 3 ਕਿੱਲੇ। ਆਹ ਆਪਣੇ ਲੱਗੇ ਹੋਏ ਆ, ਇਹ ਵੀ ਤਿੰਨ।
ਹਾਂ, ਤਿੰਨ ਕੁ ਦੇ ਥੋੜ੍ਹਾ ਘੱਟ ਹੈ।
3 ਕਿੱਲੇ ਆਹ ਆਪਣੇ 24 ਦੇ, ਇਹਨਾਂ ਨੂੰ ਅੱਜ ਪੂਰਾ ਮਹੀਨਾ ਹੋ ਗਿਆ, ਇੱਕ ਮਹੀਨੇ ਦੀ ਜੀਰੀ ਆ ਇਹ। ਬੂਝਾ ਤਾਂ ਦੇਖ ਇਹਦਾ 24 ਦਾ ਕਿਆ ਵਧੀਆ ਚੱਲ ਰਿਹਾ ਟੌਪ ਦਾ।
ਵਧੀਆ, ਚਲੋ ਮਿਹਨਤ ਵੀ ਆਪਣੀ ਰੂਹ ਵੀ ਖੁਸ਼ ਹੁੰਦੀ ਹੈ ਜਦ ਮਿਹਨਤ ਹੁੰਦੀ ਹੈ।
ਮੀਂਹ ਨਹੀਂ ਪਾਉਂਦਾ।
ਐਤਕੀ ਤਾਂ ਜਾਨੀ ਰੁੱਸਿਆ ਵਾ ਬਾਈ, ਸੰਧੂ ਫਾਰਮ ਵਾਲਾ ਕਹਿੰਦਾ।
ਸੰਧੂ ਫਾਰਮ ਵਾਲਾ ਵੀਰ ਕਹਿੰਦਾ, "ਜਾਨੀ ਰੋ ਲਾ ਯਾਰ," ਕਹਿੰਦਾ, "ਹੁਣ ਤਾਂ ਮਿਹਨਤ ਵਾਲੀ ਓ ਗੱਲ ਹੈ।"
ਜਾਨੀ ਨਾ ਥੋੜ੍ਹਾ ਜਿਹਾ ਕੁ ਐਤਕੀ ਧੱਕੇ ਮਾਰ, ਮੈਂ ਤਾਂ ਕਿਹਾ ਤਾਂ ਥੋੜ੍ਹੀ ਜਿਹੀ ਅੱਖਾਂ 'ਚ ਹੀ ਭਰ ਲੈ ਚੰਦਰੇ, ਅੱਖਾਂ 'ਚ ਭਰ ਲੈ।
ਜਾਨੀ ਤੰਗ ਐ ਐਤਕੀ, ਉਹ ਵਿਚਾਰਾ ਪਤਾ ਨਹੀਂ ਕਿਹੜੀ ਗੱਲੋਂ ਤੰਗ ਹੈ ਨਾ।
ਜਾਨੀ ਨੂੰ ਕਿਹਾ ਤਾਂ ਵੀ ਥੋੜ੍ਹੀ ਜਿਹੀ ਅੱਖਾਂ ਭਰ ਲੈ ਬਸ, ਸਾਡੇ ਮਾੜੇ ਜਿਹੇ 11।
ਕਹਿੰਦੇ ਜਾਨੀ ਨੇ ਰੋ ਰੋ ਕੇ ਸਮੁੰਦਰ ਭਰਤੇ, ਵੀ ਸਾਲਿਆ ਮਾੜੇ ਜਿਹੇ ਅੱਖਾਂ 'ਚ ਹੰਝੂ ਜਿਹੇ ਹੀ ਲਿਆ ਦੇ, ਵੀ ਸਾਡਾ ਬੁਰਾ ਹਾਲ।
ਸਾਡਾ ਮਾੜਾ ਜਿਹਾ ਸਰ ਜੂਗਾ, ਨਹਾ ਲਈਏ ਅਸੀਂ ਵੀ ਐਤਕੀ।
ਆਹ ਦੇਖ, ਖੜ੍ਹੇ ਖੜ੍ਹੇ ਭਿੱਜ ਲੈਂਦੇ ਆ ਯਾਰ, ਹੋਰ ਹੁਣ ਦੱਸ ਕਿਆ ਕਰੀਏ।
ਸੋ ਬਾਕੀ ਵਲੌਗ ਪਾਉਂਦੇ ਰਹਾਂਗੇ ਜੀ ਜੀਰੀ ਦੇ, ਜਿਵੇਂ ਵੀ ਅੱਗੇ ਅੱਗੇ ਹੈ ਨਾ ਗਰੋਥ ਹੁੰਦੀ ਰਹੂਗੀ ਉਹਦੀ ਝੋਨੇ ਦੀ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਲਓ ਜੀ, ਪਿੰਡ ਪਹੁੰਚ ਚੁੱਕੇ ਆ ਤੇ ਪਿੰਡ ਤੁਹਾਨੂੰ ਮੈਂ ਕਬਾੜ ਦਿਖਾ ਰਿਹਾ ਖੇਤਾਂ ਦੇ ਵਿੱਚ। ਇਹ ਅਸਲ 'ਚ ਥੋੜ੍ਹਾ ਜਿਹਾ ਕਿ ਇੱਧਰ ਨੂੰ ਜ਼ਿਆਦਾ ਦਿਖਦਾ ਹੁੰਦਾ। ਇੱਧਰ ਕਿੱਲਿਆਂ ਦੀ ਗਡਾਈ ਕਰਤੀ ਹੈ, ਬਹੁਤ ਕਬਾੜ ਹੈ। ਦੇਖੋ, ਉਹ ਚਮਕ ਰਿਹਾ ਹੋਣਾ ਤੁਹਾਨੂੰ ਸਾਰਾ। ਤੇ ਹੁਣ ਅਸੀਂ ਲੈ ਕੇ ਆਏ ਆ ਸਪਰੇਅ ਵਾਲੇ ਪੰਪ। ਪਹਿਲਾਂ ਬੜੇ 'ਚ ਲੱਗੇ ਤੇ ਪਾਉਣ, ਫਿਰ ਗੋਗੀ ਨੇ ਮਨਾ ਕਰਤਾ ਸਾਡਾ। ਫਿਰ ਜਿਹੜਾ ਇਹ ਮੰਤਰੀ ਹੈ, ਖੇਤੀਬਾੜੀ ਅਫਸਰ। ਕਿਹੜੀ ਕਿਹੜੀ ਦਵਾਈਆਂ ਪਾ ਰਹੇ ਆ ਬਾਈ ਜੀ ਅੱਜ? ਅੱਛਾ ਜੀ, ਇਹਦਾ ਦਵਾਈ ਦਾ ਨਾਮ ਹੈ
ਰੀਜਨਲ ਲਿਖਿਆ ਹੈ ਗੋਗੀ।
ਫਿਲਿਪ ਉੱਤਮ ਦੀ। ਫਿਲਿਪ, ਫਿਲਿਪ। ਤੇ ਹੁਣ ਗੋਗੀ ਵੀਰਾ ਘੋਲ ਰਿਹਾ ਦਵਾਈ।
ਉਹ ਦੇ ਦੇ, ਉਹ ਵੀ ਸਾਲੀ ਨੋਵੋ ਗੋਲਡ, ਉਹ ਵੀ ਰੀਜਨਲ।
ਪੰਜ ਥੈਲੇ ਤਾਂ ਉੱਥੇ ਹੋ ਜਾਣੀ ਪਾਰ, ਥੈਲਾ ਉਰੇ ਹੋ ਜਾਣਾ। ਕਰ ਦੋ ਫੁੱਲ। ਇਹਨਾਂ ਦੀ ਵੀ ਗੰਨਾ ਕਰੀਆਂ ਪਹਿਲਾਂ ਤਾਂ ਚੱਲਦੀਆਂ, ਜਰ ਪੈ ਗਈ ਤੀ ਇਹਨਾਂ ਨੂੰ ਵੀ, ਕਿਉਂਕਿ ਵੱਟਾਂ ਤੇ ਸਪਰੇਅ ਮਾਰਨ ਕਰਕੇ ਦੂਆ ਫੁਹਾਰਾ ਲਾਇਆ ਵਾ ਸੀ ਅੱਗੇ ਅਸੀਂ।
ਚਲਾ ਕੇ ਦੇਖ ਲੈ, ਤੈਨੂੰ ਠੀਕ ਚੱਲ ਰਿਹਾ?
ਹੂੰ, ਚੈੱਕ ਕਰਕੇ ਲਿਆਏ।
ਇਹ ਚੀਜ਼ ਆਪਾਂ ਦੇਖ ਲੈ, ਸੰਭਾਲ ਕੇ ਦਵਾਈ ਕਿੰਨੇ ਕੰਮ ਆਈ ਜਾਂਦੀ। ਇਹ ਦਵਾਈ ਪਈ ਆ।
ਦੇਖੋ ਵੀ ਮਿੱਤਰੋ, ਕੱਖ ਇੱਧਰ ਨੂੰ ਝਲਕ ਰਿਹਾ ਪੂਰਾ। ਇਹਨੂੰ ਅਸੀਂ ਛੇੜਿਆ ਹੀ ਨਹੀਂ ਗਡਾਈ ਦੇ ਵਿੱਚ, ਟੋਟਲੀ ਸਾਰੇ ਕਿੱਲਿਆਂ ਦੀ ਗਡਾਈ ਕਰਤੀ। ਇਹਨੂੰ ਹੁਣ ਸੁਕਾ ਕੇ ਸਪਰੇਅ ਮਾਰਤੀ ਕਿ ਵੀ ਨਹੀਂ ਤਾਂ ਢੂਹੇ ਖੜਾਉਣੇ ਵਾਲਾ ਕੰਮ ਹੈ ਇਹਦੇ ਵਿੱਚ ਤਾਂ। ਬੈਟਰੀ ਵਾਲੇ ਪੰਪ ਨਾਲ ਕਿਹਾ ਤਾਂ ਸਾਨੂੰ ਅੰਕਲ ਨੇ, ਜਿੱਥੋਂ ਦਵਾਈ ਲਿਆਂਦੀ ਚੱਕ ਕੇ, ਕਹਿੰਦਾ ਵੀ ਇਹਦੇ ਨਾਲ ਜ਼ਿਆਦਾ ਠੀਕ ਹੈ, ਜ਼ਿਆਦਾ ਭਾਫ ਨਾ ਬਣਾਓ, ਦਾਣਾ ਦਾਣਾ ਗਿਰੂਗਾ ਨਾ। ਇਹਨੇ ਕਹਿੰਦਾ ਵੱਧ ਕੰਮ ਕਰਨਾ ਹਲੇ।